ਇਹ ਛੋਟੀ ਬੱਚੀ ਦੀ ਵੀਡੀਓ ਇਸ ਟਾਈਮ ਸੋਸ਼ਲ ਮੀਡੀਆ ਤੇ ਪੂਰੀ ਵਾਇਰਲ ਹੁੰਦੀ ਪਈ ਹੈ, ਜੋ ਕਿ Dhadi Vaar ਗਾਉਂਦੀ ਦਿਖਾਈ ਦਿੰਦੀ ਹੈ। ਤੇ ਇਸ ਛੋਟੀ ਜਿਹੀ ਬੱਚੀ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਬਹੁਤ ਵਧੀਆ ਗੱਲ ਕਹਿੰਦੇ ਪਏ ਨੇ ਕਿ ਬਹੁਤ ਵਧੀਆ ਸਰੂਪ ਹੈ ਬੱਚੀ ਦਾ ਤੇ ਬਹੁਤ ਵਧੀਆ ਕੰਮ ਕਰਦੀ ਪਈ ਏ। ਛੋਟੇ ਬੱਚਿਆਂ ਨੂੰ ਤੁਸੀਂ ਗਾਣਿਆਂ ਉੱਪਰ ਨੱਚਦੇ ਤਾਂ ਬਹੁਤ ਜ਼ਿਆਦਾ ਦੇਖਿਆ ਹੋਵੇਗਾ, ਸ਼ਾਇਦ ਹੀ ਇਸ ਤਰ੍ਹਾਂ Dhadi Vaar ਨਿੱਕੀ ਜਿਹੀ ਬੱਚੀ ਨੂੰ ਗਾਉਂਦਿਆਂ ਤੁਸੀਂ ਪਹਿਲੀ ਵਾਰ ਦੇਖੋਗੇ। ਬਾਕੀ ਸੁਣੋ ਤੁਸੀਂ ਇਹ ਪੂਰੀ ਵੀਡੀਓ ਛੋਟੀ ਜਿਹੀ ਬੱਚੀ ਦੀ ਤੇ ਸੁਣ ਕੇ ਜ਼ਰੂਰ ਦੱਸਿਓ ਕਿ ਬੱਚੀ ਬਾਰੇ ਤੁਹਾਨੂੰ ਕਿੱਦਾਂ ਦਾ ਲੱਗਿਆ।
ਜਿਹੜੀ ਮੌਤ ਤੋਂ ਡਰਦਾ ਫਿਰਦਾ ਮਨਾ ਮੇਰਿਆ, ਦਮ ਦਮ ਦਾ ਕੀ ਪਰਵਾਸਾ ਹੈ, ਜਿਵੇਂ ਪਾਣੀ ਵਿੱਚ ਪਤਾਸਾ ਹੈ, ਸਿਰ ਕੂਕੇ ਕਾਲ ਗੰਡਾਸਾ, ਵੀਰ ਨੂੰ ਇੱਕ ਦਿਨ ਚੱਲਣਾ ਸਾਰਿਆਂ। ਜਿਹੜੀ ਮੌਤ ਤੋਂ ਡਰਦਾ ਫਿਰਦਾ ਮਨਾ ਮੇਰਿਆ, ਉਸ ਦੇ ਨਾਲ ਹੈ ਨਿਭਣਾ ਬਾਕੀ ਕੂੜ ਪਸਾਰੇ। ਚੱਲਦਾ ਟੇਢਾ ਟੇਢਾ ਬਿਨਾਂ ਖੰਘ ਤੋਂ ਖੰਘਦਾ ਏ, ਸੱਚ ਆਖਾਂ ਚੱਲਦਾ ਟੇਢਾ ਟੇਢਾ ਬਿਨਾਂ ਖੰਘ ਤੋਂ ਖੰਘਦਾ ਏ।